ਜੀਰਾ ਸਾਹਿਬ, ਇੱਥੇ ਆਏ ਹੋ ਅੱਜ, ਕਿੰਨੀਆਂ ਟਰਾਲੀਆਂ ਲੈ ਕੇ ਪਹੁੰਚੇ ਹੋ?
ਕੱਲ 100 ਦੇ ਕਰੀਬ ਜਿਹੜੀ ਟਰਾਲੀ ਅੱਜ ਲੈ ਕੇ ਇੱਥੇ ਪਹੁੰਚੇ, ਔਰ ਮੈਂ ਕਹਿੰਦਾ 100 ਵੀ ਜਿਹੜੀ ਆ ਬਹੁਤ ਘੱਟ ਆ। ਇਹ ਇੱਕ ਤਰ੍ਹਾਂ ਦੀ ਮੈਂ ਸਾਰੀਆਂ, ਚਾਹੇ ਉਹ ਕੋਈ ਅਕਾਲੀ ਦਲ 'ਚ ਆ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਹੈ ਤੇ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ, ਅੱਜ ਇੱਕ ਉਹਨਾਂ ਨੂੰ ਇੱਕ ਜਾਗ ਲਾਈ ਹੈ ਕਿ ਆਪਦੇ ਝੰਡੇ ਲਾ ਕੇ ਲਿਓ, ਆਪਦੀ ਵਾਹ ਵਾਹੀ ਖੱਟ ਲਓ, ਪਰ ਮਿੱਟੀ ਤਾਂ ਲਿਓ। ਇਸ ਕਰਕੇ ਇਹ ਆ ਕਿ ਅੱਜ ਮਿੱਟੀ ਦੀ ਜ਼ਰੂਰਤ ਆ, ਮਿੱਟੀ ਵੱਧ ਤੋਂ ਵੱਧ ਲੈ ਕੇ ਪਹੁੰਚੋ। ਔਰ ਜੇ ਅਸੀਂ ਜਿੰਨੇ ਵੀ ਉਮੀਦਵਾਰ ਆ, ਜਿਹੜੇ MLA ਦੀਆਂ ਟਿਕਟਾਂ ਮੰਗਦੇ ਆ, ਜਿਹੜੇ ਅਸੀਂ ਕਹਿੰਦੇ ਆ ਕਿ ਅਸੀਂ ਗਾਂਹ ਇਲੈਕਸ਼ਨ ਲੜਦੇ ਆ, 234 ਪਿੰਡ ਆ, ਜੇ ਇੱਕ ਇੱਕ ਟਰਾਲੀ ਵੀ ਕੱਢੀਏ ਤੇ 234 ਟਰਾਲੀਆਂ ਬਣਦੀਆਂ ਨੇ। ਔਰ ਅਸੀਂ ਮਿੱਟੀ ਥੁੜ ਨਹੀਂ ਦਿੰਦੇ, ਜਿੰਨੀ ਲੋੜ ਹੋਊਗੀ ਓਨੀ ਲਿਆਵਾਂਗੇ।
ਸਰਕਾਰਾਂ ਦੇ ਕੰਮ ਜਿਹੜੇ ਕਰਨ ਵਾਲੇ ਉਹ ਲੋਕ ਕਰ ਰਹੇ ਨੇ, ਬਾਬਾ ਜੀ ਨਹੀਂ ਕਰ ਰਹੇ ਨੇ।
ਜਿਹੜੇ ਸਰਕਾਰਾਂ ਦੇ ਕੰਮ ਕਰਨ ਵਾਲੇ ਸੀ, ਅੱਜ ਉਹ ਸੰਸਥਾਵਾਂ ਕਰ ਰਹੀਆਂ ਨੇ। ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿਉਂਕਿ ਗੁਰੂ ਸਾਹਿਬ ਨੇ ਸਾਡੇ ਇਲਾਕੇ ਤੇ ਬੜੀ ਕਿਰਪਾ ਕੀਤੀ ਹੈ ਕਿ ਮਹਾਂਪੁਰਸ਼ਾਂ ਨੇ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਨੇ, ਅੱਜ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਦੇ ਸੇਵਾਦਾਰ ਬਾਬਾ ਬਾਬਰ ਸਿੰਘ ਜੀ, ਜਿਹੜੇ ਕਿ ਇੱਥੇ ਕਈ ਦਿਨਾਂ ਤੋਂ ਮੋਰਚਾ ਸੰਭਾਲ ਕੇ ਬੈਠੇ ਆ। ਔਰ ਮੈਂ ਕਹਿੰਦਾ ਕਿ ਪਹਿਲਾਂ ਫੌਜ ਆਈ, ਬਾਬਾ ਜੀ ਆਏ, ਔਰ ਇਹ ਜਿਹੜਾ ਬੰਨ੍ਹ ਆ, ਔਰ ਜਦੋਂ ਤੋਂ ਬਾਬਾ ਜੀ ਅਰਦਾਸ ਬੇਨਤੀ ਕਰਕੇ ਗਏ ਆ, ਪਾਣੀ ਵੀ ਘਟ ਰਿਹਾ ਹੈ ਔਰ ਬੰਨ੍ਹ ਵੀ ਜਿਹੜਾ ਸੰਗਤਾਂ ਬੰਨ੍ਹ ਰਹੀਆਂ ਨੇ। ਔਰ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਸਾਡੇ ਤੇ ਅਪਾਰ ਕਿਰਪਾ ਰੱਖਣ ਔਰ ਮਿਹਰ ਭਰਿਆ ਹੱਥ ਰੱਖਣ ਤਾਂ ਕਿ ਸਾਡਾ ਇਲਾਕਾ ਜਿਹੜਾ ਉਹ ਸ਼ਾਂਤੀ ਦੇ ਨਾਲ ਅਸੀਂ ਸਾਰੇ ਰਹਿ ਸਕੀਏ।
ਧੰਨਵਾਦ ਜੀ।
ਇੱਥੇ ਲੈ ਲੈ। ਉਹ congress party. Zorawar, ਜਿਹੜਾ ਖਾਲੀ ਟਰੈਕਟਰ ਟਰਾਲੀ ਉਹ ਇੱਧਰ ਨੂੰ ਕਰ ਲਿਆ ਜੀ।